ਥੋੜੀ ਰਿਪੀਟ ਇਹਦੀ ਘੱਟ ਕਰ ਰਹੇ। ਆਓ ਨੌਜਵਾਨ ਗੱਭਰੂ, ਸ਼ਾਕਾ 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 ਸ਼ਾਕਾ।
ਮੋਰੀ ਆਓ ਤੋਂ ਤਾਰਾ ਵੱਜਦਾ ਵੇ, ਆਓ ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ। ਇਹ ਸੁਣਿਓ ਸੁਣਿਓ, ਓਏ ਕਾਂਗੇ ਵਾਲੇ ਦੇ ਤਿੰਨ ਜੱਫੇ।
ਐਨ ਦੂਸਰੇ ਟੱਕਰ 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 ਟੱਕਰ। ਇਸ ਲਈ ਪਈ ਹੋਈ ਰੇਡ, ਚਾਰ ਜਾਫੀਆਂ ਵਿੱਚੋਂ ਅਮਨ ਦੀ ਕੋਸ਼ਿਸ਼।
ਔਰ ਰਮਨਾ ਮੱਲੀਆਂ ਵਾਲਾ, ਮੱਲੀਆਂ ਵਾਲਾ, ਮੱਲੀਆਂ ਵਾਲਾ, ਇਹ ਹਰਪ੍ਰੀਤ ਪੀਤੇ ਹੋਰਾਂ ਦੇ ਕੱਪ ਦੇ ਇਹ ਤੇ ਸਮਾਂ ਦੱਸੂਗਾ। ਲੰਮਨੀਆਂ ਦਿਆਲਪੁਰ ਟਰੈਕਟਰ ਕਿੱਧਰ ਨੂੰ ਕਿੱਧਰ ਨੂੰ ਜਾਣਗੇ ਹਰਪ੍ਰੀਤ ਪੀਤੇ ਹੋਰਾਂ ਦੇ ਕੱਪ ਦੇ, ਇਹ ਤੇ ਸਮਾਂ ਦੱਸੂਗਾ। ਲੰਮਨੀਆਂ ਦਿਆਲਪੁਰੀਆ ਕੀਤੀ ਹੀ ਟਰਾਈ ਹੈ। ਆਓ ਖੇਡ ਮੈਦਾਨ ਦੇ ਵਿੱਚ।
ਰਮਨਾ ਕਬੱਡੀ ਪਾ ਰਿਹਾ ਹੈ। ਆਹ ਮਣੀ ਦਿਆਲਪੁਰੀਆ ਕਿ ਸੱਟ ਲਾਈਨ ਨੂੰ ਦਿੱਤਾ ਗਿਆ ਹੈ ਤੇ ਗੁਰਦਾਸਪੁਰ ਲਾਈਨ ਦਾ ਰਿਵਿਊ ਹੁਣ ਖਤਮ ਹੋ ਗਿਆ। ਆਹ ਕਾਂਗੇ ਵਾਲਾ।
ਕਾਂਗੇ ਵਾਲਿਆ ਟਰੈਕਟਰ ਤੇ ਐ, ਟਰੈਕਟਰ ਤੇ ਐ, ਟਰੈਕਟਰ ਤੇ ਐ।
ਬੱਲੇ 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 ਬਾਏ।